ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ। ਤੇ ਪਹੁੰਚੇ ਆ ਜੀ ਫੇਰ ਖੇਤ 'ਚ ਅੱਜ ਸਵੇਰੇ 9:30 ਦਾ ਟਾਈਮ ਹੋ ਗਿਆ। ਬਾਕੀ ਮਿਲੋ ਜੀ ਇੱਧਰ ਬਾਪੂ ਨੂੰ।
ਸਤਿ ਸ੍ਰੀ ਅਕਾਲ ਜੀ।
ਆਪਣੀ ਡਿਊਟੀ ਪਰ ਤੈਨਾਤ ਹੈ।
ਰਾਤ ਕਿਆ ਗਾਰਾ
ਕਿ ਗੇੜਾ ਸਵੇਰੇ ਮਾਰ ਗਿਆ ਸਾਜਰੇ ਇਹ। ਹਾਂ। ਤੇ ਦੂਏ ਗੇੜੇ ਨੂੰ ਫੇਰ ਆਇਆ ਪਿਆ ਚਾਹ ਲੈ ਕੇ ਭਈਆਂ ਦੀ। ਪਾਣੀ ਲੱਗੇ ਵੇ ਜੀ ਕੱਢਣ ਲੀਹ ਦਾ। ਜਿਹੜਾ ਉਹ ਪਰਾਂ ਨੱਕੇ ਵੱਢੇ ਆ, ਉਹ ਸੁੱਕ ਗਿਆ ਜਮਾਂ ਹੀ।
ਜਮਾਂ ਹੀ ਸੁੱਕ ਗਿਆ।
ਆ ਵੀ ਦੋ ਕੁ ਦਿਨ ਤੱਕ ਸੁੱਕ ਜਾਣਾ।
ਸੁੱਕ ਜਾਣਾ, ਛੋਟੀ ਪਰਚੀ ਲਾ ਲਾ ਬੜੀ। ਕਰਨਾ, ਹੁਣ ਰਸਤਾ ਵੀ ਦੇਖਣਾ ਪੈਣਾ। ਆਹੋ। ਆਹੀ ਦਾ ਪੰਗਾ ਸਾਡੇ।
ਅੱਜ ਲੱਦਦੇ ਬਾਈ, 2 ਕੁ ਵਜੇ ਟਰਾਲੀ ਲੱਦਾਂਗੇ।
ਸਾਡੇ ਹੋਰ ਕੋਈ ਪੰਗਾ ਨਹੀਂ।
ਤੇ ਦੇਖਦੇ ਆ ਹੁਣ ਵੀ ਟਰਾਲਾ ਲੰਘਦਾ ਉਰੇ ਨੂੰ ਕਿ ਨਹੀਂ।
ਸਾਡੇ ਰਸਤੇ ਦਾ ਪੰਗਾ ਪੈਂਦਾ। ਹੈਂ?
ਲਓ ਜੀ, ਆਪਾਂ ਕੱਲ੍ਹ ਬਈ ਆ ਕੱਢ ਗਏ ਤੇ ਨੱਕਿਆਂ ਦਾ ਪਾਣੀ ਇੱਧਰ ਆ ਸਾਰਾ ਹੀ ਪਰਾਂ ਤੱਕ। ਤੇ ਹੁਣ ਮਾੜਾ ਮੋਟਾ ਪਾਣੀ ਆ ਜਿਹੜਾ ਲੀਹ 'ਚ ਸੁੱਕ ਜਾਣਾ। ਵੈਸੇ ਅੱਜ ਧੁੱਪਾਂ ਦੱਸੀ ਹੋਈ ਤੀ, ਨਿਕਲੀ ਨਹੀਂ ਹੈਗੀ ਧੁੱਪ।
ਨਹੀਂ ਬਾਈ, ਇਹ ਨਿਕਲਣੀ, ਮੇਰੀ ਸੁਣ ਲੈ ਗੱਲ ਹੁਣ ਇਹ। ਇਹ ਧੁੱਪਾਂ ਨਿਕਲਣੀਆਂ 20 ਤਰੀਕ ਤੇ ਬਾਅਦ। ਕਿਆ ਹੋ ਗਈ ਅੱਜ?
ਬਹੁਤ ਦਿਨ ਪਹਿਲਾਂ।
ਮੈਂ ਤੈਨੂੰ ਦੱਸਤਾ, ਜਿਹੜੀ ਹੁਣ ਧਰਤੀ ਨਾਲ ਧੁੰਦ ਛੱਡਣੀ ਐ ਇਹਨੇ।
ਆਹੋ, ਸਾਰੀ ਧਰਤੀ ਇੱਕਸਾਰ ਗਿੱਲੀ ਹੋਈ ਹੈ।
ਹਾਂ, ਸਾਰੇ ਕਿਤੇ ਝੜੀ ਵੇ, ਅੱਗੇ ਮੀਂਹ ਪਿਆ। ਇਹ ਧੁੰਦ ਲੋਹੜੀ ਥਾਈਂ ਰਹਿਣੀ ਓ ਰਹਿਣੀ ਆ ਹੁਣ। ਕਿਆ ਜੇ ਵਿੱਚ ਘੰਟਾ 2 ਘੰਟੇ ਸੂਰਜ ਨਿਕਲਿਆ, ਇੰਨਾ ਹੀ ਨਿਕਲਣਾ ਬਸ।
ਬਸ, ਬਸ।
ਇਹਦੇ ਵੱਧ ਨਹੀਂ ਨਿਕਲਣਾ।
ਇਹ 'ਚ ਮੈਂ ਕਹਿੰਦਾ ਪੈਰ ਜੇ ਨਹੀਂ ਗੜਦਾ, ਇਹ 'ਚ ਇੱਕ ਥੈਲਾ ਰੇਹ ਦਾ ਚੱਕ ਕੇ ਹਾਂ।
ਪੈਰ ਗੜਦਾ ਬਹੁਤ ਹੀ ਮਤਾ। ਲੈ, ਅਜਾ ਨਹੀਂ ਗਿਰਦਾ, ਗਿਰ ਜੂ 2 ਦਿਨ ਨੂੰ।
ਲੱਗਦਾ ਤਾਂ ਹੈ ਨਹੀਂ ਵੀ ਗੜਦਾ ਹੋਊਗਾ ਪੈਰ।
ਪਿਆ ਯਾਰ ਇਹ। ਤੂੰ ਐਂ ਹਿਸਾਬ ਲਾ ਲੈ ਵੀ ਜੇ
ਆਹ ਕਣਕਾਂ ਵਧੀਆ ਰਹਿਣੀਆਂ, ਮੈਂ ਤੈਨੂੰ ਦੱਸਤਾ।
ਇਹ ਤਾਂ ਰਹਿਣੀ ਹੈ ਜਿਹੜੀ ਕੋਰ ਕਣਕਾਂ।
ਹਾਂ।
ਇਹ ਸਭ ਤੋਂ ਵਧੀਆ ਰਹਿਣੀ ਹੈ।
ਵਧੀਆ ਰਹਿਣੀਆਂ ਇਹ।
ਹਾਂ। ਇਹਦਾ ਦੇਖ ਤੂੰ ਮੇਰੀ ਗੱਲ ਸੁਣ ਲੈ, ਇਹ ਜੇ ਤਾਂ ਪੈਂਦਾ 1 ਲੱਖ ਤੇ ਮੀਂਹ, ਫਿਰ ਇਹ ਕੈਨਾਂ 'ਚ ਪਾਣੀ ਭਰ ਕੇ ਨਹੀਂ ਜਦੇ ਖਾ ਲੈਣਾ ਤਾ। ਪਾਣੀ ਤੈਨੂੰ 1 ਲੱਖ ਤੇ ਦਿਖਣਾ ਤਾ। ਹੁਣ ਪਿਆ ਰਸਮਾ, ਤੈਨੂੰ ਪਾਣੀ ਵੀ ਨਹੀਂ ਦਿਖਿਆ, ਧਰਤੀ ਪੂਰੀ ਗਲਚ ਹੋ ਗਈ।
ਇਹ ਤਾਂ ਹੈ।
ਪੂਰੀ ਤਰ ਹੋਈ ਵੀ ਹੈ ਧਰਤੀ, ਪੂਰੀ ਤਰ ਹੈ ਇਹਨੂੰ।
ਆ ਪਈ ਹੋ ਗਿਆ ਰਿਸਮਾ।
ਹੋਰ।
ਬਾਕੀ ਉਹ ਉੱਥੇ ਖੜਾ ਹੈ ਜਿਹੜਾ ਬਈ ਆਪਾਂ ਛਿੱਲ ਤੇ ਆ ਗੰਨਾ ਚੱਕਦੇ ਆ ਸਾਰਾ। ਉਹ ਬੈਠੇ ਚਾਹ ਪੀਂਦੇ ਆ। ਇਹ ਵੀ ਕਿਆ ਕਰਨ, ਠੰਡ ਬਹੁਤ ਹੋਈ ਹੋਈ ਆ ਬਾਈ।
ਯਾਰ, ਦੋ ਵਾਰੀ ਚਾਹ ਪਿਲਾਤੀ ਮੈਂ ਇਹਨਾਂ ਨੂੰ 3 ਘੰਟੇ 'ਚ।
ਤੇ ਦੋ ਥਰਮੋਸਾਂ ਹੁਣ ਲਿਆਤੀਆਂ ਇਹਨਾਂ ਨੂੰ, ਇੱਕ ਪਹਿਲਾਂ ਪਿਲਾਤੀ।
ਹਾਂ।
ਤੇ ਅਸੀਂ ਕਿਹਾ ਇੱਕ ਵਾਰੀ ਫੇਰ ਪੀ ਲਿਓ ਆਪਣੀ ਰੋਟੀ ਰੂਟੀ ਖਾ ਕੇ।
ਨਾ, ਨਾ, ਠੀਕ ਹੈ ਯਾਰ, ਠੰਡ ਬਹੁਤ ਆ ਬਾਈ।
ਇਹਦਾ ਪਾਲਟੀ ਉਹ ਵੱਜੂਗੀ ਬਾਹਰ।
ਹੈਂ?
ਪਾਲਟੀ ਉਹ ਵੱਜੂਗੀ। ਹਾਂ। ਇਹਦਾ ਚੱਕਰ ਨਹੀਂ ਹੈਗਾ ਲੀਹ ਦਾ, ਲੀਹ ਠੀਕ ਆ, ਗੰਨਾ ਚੱਲ ਜਾਣਾ। ਇਹ ਸਾਲਾ ਤਿਲਕਦੀ ਆ, ਮਿੱਟੀ ਡਾਕਰ ਆ।
ਹੋਰ ਕੁਝ ਨਹੀਂ।
ਹੋਰ ਕੋਈ ਚੱਕਰ ਨਹੀਂ, ਜੇ ਪਾਣੀ ਖੜਾ ਹੁੰਦਾ ਫੇਰ ਵੀ ਉਹ ਤਾਂ ਤਿਲਕਣ ਵਾਲੀ ਮਿੱਟੀ ਆ, ਪਣਾ ਜਾਏ। ਤਿਲਕਦੀ ਬਹੁਤ ਆ ਉਹ, ਉਹਦੇ ਕਰਕੇ ਪਾਣੀ ਕੱਢ ਰਹੇ ਆ ਤੇ ਜਿੰਨਾ ਕੁ ਹੋਇਆ ਆਪਾਂ ਵਿੱਚ ਲੱਦ ਲੈਣਾ, ਬਾਕੀ ਉਹ ਬਾਹਰ ਪਲਟੀ ਮਾਰ ਦੂੰਗੇ ਕਿਤੇ ਨਹੀਂ।
ਇੰਨਾ ਵੀ ਫਾਇਦਾ ਹੋ ਜਾਣਾ ਇਹਦਾ। ਕਿਆ ਫਾਇਦਾ? ਨਹੀਂ ਤੇ 10 ਦਿਨ ਨਹੀਂ ਸੁੱਕਣਾ ਪਾਣੀ ਨੇ।
ਇਹ ਤਾਂ ਸੁੱਕਣਾ ਨਹੀਂ।
ਬਸ ਫਿਰ ਥੋੜਾ ਪਾਣੀ ਬਾਹਰ ਨਿਕਲ ਗਿਆ, ਇੰਨੇ ਵਿੱਚ ਫਰਕ ਪੈ ਜਾਣਾ ਇਹਨੂੰ।
ਬਸ।
ਚੱਲ, ਇੰਨੇ ਮੈਂ ਕਿਹਾ ਸਾਲਾ ਇੱਥੇ ਪੈਟਰੋਲ ਜਾਣ ਲੱਗਿਆ, ਬਾਹਰ ਕੱਢਦਾ।
ਆ ਪਰਾਂ ਨੂੰ ਕੱਢ, ਪਰਾਂ ਨੂੰ ਕੱਢਦੀਆਂ।
ਬਹੁਤ ਗਾਹਾਂ ਤਾਂ ਠੀਕ ਹੈ, ਆਹੀ ਹੈ ਇੱਕ ਹੁਣ। ਸਾਰਾ ਪਾਣੀ ਕੱਢਤਾ। ਇੱਧਰ ਨੂੰ ਸਰਵਾ ਗੰਨੇ ਵਾਲੇ ਜਿਹਨੂੰ ਇਹ।
ਆਹੋ, ਪਤਾ ਉਹ ਗਾਂ ਤੇ ਲੱਦ ਕੇ ਲਿਆਉਣਾ।
ਲੈ। ਆਹ ਨਿਕਲਿਆ ਨਹੀਂ ਨਾ ਹੈਗਾ, ਟੋਏ ਡੂੰਘੇ ਤੇ।
ਰਸਮੇ ਕਰਕੇ ਹੋ ਗਿਆ।
ਹੈਂ?
ਰਸਮਾ ਪਿਆ ਮੀਂਹ ਬਹੁਤ।
ਰਸਮਾ ਪਿਆ, ਮੀਂਹ ਪਿਆ ਫੁੱਲ। ਰਸਮਾ ਕਿਆ ਫੁੱਲ ਪਿਆ। ਤੂੰ ਕੱਲਾ ਹੀ ਲੱਗਿਆ ਵਾ ਇੱਧਰ? ਬਸ ਠੀਕ ਹੈ। ਤੇਰੀ ਬਣਦੀ ਨਹੀਂ ਉਹਨਾਂ ਨਾਲ?
<laughs>
ਉੱਧਰ ਕਰਨ ਨਹੀਂ ਹੋਣੀ।
ਉੱਧਰ ਬੰਦੇ ਜ਼ਿਆਦਾ ਏ।
ਉੱਥੇ ਦੇਖ ਵੀ ਕਿਆ ਭਰੀਆਂ ਹੋਈਆਂ। ਹੈ ਉਹ?
ਬਾਅਦ ਮਾ ਗਿਣਦੇ ਆ।
ਫਿਰ ਉੱਧਰਲੇ ਵੀ ਗਿਣਨੀ ਆ। ਉਹ ਟਾਈਮ ਨੂੰ ਲਿਆ ਟਰੇਲਾ ਆਪਣਾ ਸਾਜਰੇ ਲਾ ਲੈ, ਇਹਨਾਂ ਨੇ ਤਾਂ ਕਹੀ ਹੋ ਜਾਣਾ।
ਆਹੋ।
ਉਹ ਫਿਰ ਆਪਣੇ ਕੰਮ ਦਾ, ਜਿਹੜੇ ਕੰਮ ਕਰਨਾ ਉਹ ਕਰ ਲਾ। ਦੂਈ ਭਾਈ ਬੜੀ ਹੁਣ 2 ਦਿਨ ਅਟਕੇ ਕਢਾ ਲੂੰਗੇ, ਹੋਰ ਕਿਆ ਕਰਨਾ, ਠੀਕ ਨਹੀਂ?
ਬਸ, ਬਸ। 3 ਕੁ ਵਜੇ ਉਹਨਾਂ ਨੇ ਲੱਦ ਦੇਣੀ ਆਰਾਮ ਨਾਲ, ਮੈਨੂੰ ਪਤਾ।
ਲੱਦ ਦੂੰਗੇ?
ਆਰਾਮ ਨਾਲ। ਪਾਲਟੀ ਨੂੰ ਟਾਈਮ ਲੱਗਣਾ ਜਿਹੜਾ ਲੱਗਿਆ ਬਸ।
ਤਾਂ ਪਾਲਟੀ ਨੂੰ ਵੀ ਇੱਕ ਤਾਂ ਟਰਾਲੀ ਨੇ ਗੈਲੇ ਭਰ ਦੇਣੀ। ਇੱਕ ਟਰਾਲੀ ਹੋਰ ਚੱਲ ਜਾਊਗੀ, ਦੋ ਟਰਾਲੀਆਂ ਮੈਂ ਪਾਲਟੀ ਚੱਲ ਜਾਣੀ।
ਆਹੋ, ਇਹਨੂੰ ਤਾਂ ਨਾ ਆਪਣਾ 150 ਭਰੀ ਲੱਦ ਲਾ ਉਰੇ।
ਹਾਂ।
ਹੈ ਕਿ ਨਹੀਂ?
ਨਾ, ਨਾ, ਠੀਕ ਹੈ।
200 ਭਰੀ ਬਾਹਰ ਪਾ ਲੈ, ਦੋ ਗੇੜਿਆਂ 'ਚ ਕਰਕੇ। 300 ਭਰੀ, 350 ਭਰੀ ਪਾ ਲੈ।
ਹੋਰ ਕੀ। ਦੋ ਕੁ ਗੇੜੇ ਦੇ ਲਾ।
ਬਹੁਤ ਆ, ਹਾਂ। ਇੰਨਾ ਕੁ ਵੀ ਨਿਕਲ ਜਾਵੇ ਰਸਤੇ ਨੂੰ ਬਹੁਤ ਹੈ।
ਬਹੁਤ ਹੈ ਬਾਈ ਹੁਣ ਤਾਂ।
ਸਾਡੇ ਤਾਂ ਸੁੱਕੇ ਪੱਕੇ 'ਚ ਨਹੀਂ ਨਿਕਲਦਾ ਹੈਗਾ, ਗਿੱਲੇ 'ਚ ਤਾਂ ਕਿਆ ਨਿਕਲਣਾ।
ਕਿਆ ਨਿਕਲਣਾ ਇੱਥੇ। ਹਾਂ। ਲੈ ਫਾਇਦਾ ਹੋ ਗਿਆ ਨਾ ਇੰਨਾ।
ਆਹ ਤਾਂ ਧੁੱਪ ਲੱਗ ਜਾਂਦੀ ਜੇ ਦੋ, ਅੱਜ ਇਹ ਨਿਕਲ ਆਉਂਦੀ, ਸ਼ਾਮ ਨੂੰ ਖੁਸ਼ਕ ਹੋ ਜਾਣਾ ਤਾ ਰਸਤਾ ਸਾਰਾ।
ਜਿਹੜਾ ਆਹ ਸ਼ਾਮ ਨੂੰ ਹੀ ਖੁਸ਼ਕ ਹੋ ਜਾਣਾ ਇਹਨੇ। ਸ਼ਾਮ ਨੂੰ ਖੁਸ਼ਕ ਤਾਂ ਹੈ ਨਾ।
ਬਸ ਬਹੁਤ ਹੈ, ਬਾਕੀ ਤਾਂ ਸੁੱਕ ਜਾਣਾ ਆਪੇ ਪਾਣੀ।
ਜਿਹੜਾ ਹੈਗਾ
ਤੂੰ ਭਰੀਆਂ ਦੀ ਗਿਣਤੀ ਮਾਰ ਮਾੜੀ ਜਿਹੀਆਂ ਕਿੰਨੀਆਂ ਹੈਗਾ।
ਲੈ ਫੇਰ ਕੱਢ ਦਿੰਦਾ, ਭਰੀਆਂ ਗਿਣ ਕੇ ਕੱਢ ਦਿੰਦਾ, ਇੱਥੇ ਇਕੱਠਾ ਹੋ ਜਾਣਾ ਇਹਨੇ। ਜਿਹੜਾ ਹੈਗਾ ਮਾੜਾ ਮੋਟਾ।
ਭਰੀਆਂ ਗਿਣਦੇ ਆ।
ਹਾਲ ਤਾਂ ਪੈਰ ਕੱਢਦਾ ਸੀ ਇਹਦੇ ਚ।
ਹਲੇ ਆਪਾਂ ਜਦ ਕਹਿੰਦੇ ਤੇ ਵੀ ਜੰਮੀ ਨਹੀਂ ਕਣਕ, ਦੇਖ ਤਾਂ ਕਿਆ ਟੌਪ ਦੀ ਆਹ।
ਹਾਂ, ਇਹ ਤਾਂ ਮੇਰੀ ਗੱਲ ਆ, ਸਭ ਨਾਲੋਂ ਲੋਟ ਰਹਿਣਾ ਇਹਨੇ।
ਹੈਂ, ਦੇਖ ਤਾਂ ਸਹੀ, ਬਹੁਤ ਟੌਪ ਦੀ ਕਣਕ ਜੰਮੀ
ਸਭ ਤੋਂ ਵਧੀਆ ਰਹਿਣਾ ਇਹਨੇ। ਹਾਲ ਤਾਂ ਗਾਰਾ ਪਿਆ।
ਗਾਰਾ ਏ, ਉਈਓ ਲੱਗਦਾ।
ਮੀਂਹ ਪਿਆ ਸਾਲਾ।
ਇੱਕ ਪਰਾਲੀ ਵਾਹ ਹੋਈ ਵੀ ਵਿੱਚ ਉਰੇ।
ਪੈਰ ਤਾਂ ਮੈਂ ਕਰਦਾ ਹੁਣ, ਟਰੇਲਾ, ਟਰੈਕਟਰ ਨਹੀਂ ਬਣਨਾ ਇਹਨਾਂ ਵੀ।
ਬਾਹਰ ਲੱਦੂਗੇ ਉੱਥੇ। ਹਾਂ। ਉਹੀ ਚ।
ਪੈਰ ਘਟਦਾ। ਪੈਰ ਘਟਦਾ।
ਆਏਂ ਦੇਖ ਲੈ ਤੂੰ, ਤਿੰਨ ਪਰਚੀਆਂ ਚੱਲ ਗਈਆਂ ਉਰੇ ਤੇ ਇੰਨੀ ਕੁ ਜਗ੍ਹਾ ਚੋਂ। ਹੈਂ? 220 ਕੁਇੰਟਲ ਗੰਨਾ ਪਹਿਲਾਂ ਚੱਲ ਗਿਆ ਨਾ, 224 ਆ ਚੱਲ ਜਾਣਾ 120 ਕੁਇੰਟਲ ਦੇ ਉੱਪਰ। ਫੇਰ
31, ਆਹ ਲਈ ਆ ਪਹਿਲਾਂ। ਪਿਛਲੇ ਸਾਲ ਦੀ।
ਆਹੋ, ਆਹੀ ਆ, ਆਹ ਪਾਣੀ ਖੜਾ। ਭਰੀ ਹੌਲੀ ਪਾਈ ਹੋਈ ਇਹਨਾਂ ਨੇ ਅੱਜ।
46, 46, ਹੌਲੀ ਆ ਭਰੀ।
ਹੈਂ? ਭਰੀ ਹੌਲੀ ਆ। ਇੱਕ ਹੱਥ ਵੀ ਨਹੀਂ ਚੱਲਦਾ ਇਹਨਾਂ ਦਾ ਗਿੱਲੇ ਕਰਕੇ ਹਲੇ। ਕਿੰਨੀਆਂ ਹੋ ਗਈਆਂ?
ਉਹ ਇਕੱਠੇ ਦੱਸਦਾ ਮੈਂ।
100 ਭਰੀ ਹੋ ਗਈ ਇੱਧਰ।
126 ਭਰੀ ਹੋਈ ਆ ਬੰਨੀ ਬੰਨੀ।
ਅੱਛਾ।
ਇੱਧਰ, ਇੱਧਰ।
200 ਭਰੀ ਉੱਧਰ ਹੋ ਗਈ, ਫਿਰ ਤਾਂ ਪਰਚੀ ਦੇ ਉੱਪਰ ਹੋ ਗਿਆ ਇਹ।
ਕਿੰਨੀ ਦੱਸਿਆ ਤੈਨੂੰ, 126?
ਹਾਂ, 200 ਭਰੀ ਉੱਧਰ ਹੈ।
200 ਉੱਧਰ ਹੋ ਗਈ।
ਕਹਿੰਦਾ ਉਹ ਹੋ ਜਾਣੀ ਪੂਰੀ।
ਇਹ ਤਾਂ ਹੋ ਗਈ ਭਰੀ ਇਹ।
ਚੱਲ ਦੇਖਦੇ, ਗੱਲ ਕਰਦੇ ਜਾ ਕੇ। ਹਾਂ ਬਈ।
ਹਾਂ।
ਗਿਣ ਲਈ?
ਗਿਣਤੀ।
290 ਭਰੀ ਹੋਈ ਆ ਬਾਈ।
290, ਛਿੱਲੀ ਛਿੱਲੀ ਹੋ ਗਈ। ਹੈ ਬਈ ਲੰਬੜਾ।
हाँ जी।
12 ਵਜੇ ਟਰੈਲੀ ਲੈ ਆਈਏ।
हाँ, 12 बजे ले आइए।
ਦੋ ਟਰੈਕਟਰ।
दोनों, दोनों ले आइएगा।
ਬਸ ਠੀਕ ਹੈ, 12 ਵਜੇ ਲੱਦ ਦਿਓ ਲੱਦਣ।
ਵੜਿਆ ਪਿਆ ਲੰਬੜਦਾਰ, ਦੇਖਦਾ ਸਹੀ।
ਉੱਥੇ ਤੇ ਇਹਨਾਂ ਨੇ ਗੇੜਾ ਨਹੀਂ ਪੈਣ ਦੇਣਾ ਪਰਲੇ ਗੰਨੇ ਨੂੰ ਤਾਂ। ਠੀਕ ਨਹੀਂ? 50 ਕੁ ਭਰੀਆਂ ਦਾ ਰਹਿ ਗਿਆ ਸਾਹਮਣੇ ਛਿੱਲਣੇ, 50-60 ਭਰੀਆਂ ਦਾ।
हाँ, 50-60।
ਹਾਂ।
10-10 ਭਰੀਆਂ ਛਿੱਲਣੀਆਂ ਇਹਨਾਂ ਨੇ ਹੋਰ, ਪਰਚੀ ਹੋ ਜਾਣੀ।
ਬਸ।
ਬਸ ਹੋਈ ਵੀ ਉਹ ਪਰਚੀ ਦਾ ਸਮਝ ਤੂੰ। ਹੁਣ ਵੱਢਣ ਦੇ ਤਾਂ ਨਹੀਂ ਹੋਰ?
ਨਾ, ਮਾੜਾ ਮੋਟਾ ਵਢਾਏਗਾ ਹਲਕਾ।
ਵੱਢਣਾ ਫਿਰ, ਪਰਚੀ ਦਾ ਹੋਈ, ਵੱਢ ਕੇ ਕਿਆ ਕਰੂੰਗਾ ਯਾਰ, ਫਿਰ ਸ਼ਾਮ ਸੇ ਛਿੱਲੋ ਥੋੜੇ ਨੂੰ।
देख लेंगे।
ਪਹਿਲਾਂ ਪਰਲਾ ਟਰਾਲੀ ਲੱਦ ਦੋ।
ਯਾਰ, ਟਰੈਲੀ ਲੋਡ ਕਰ ਦੋ 12 ਵਜੇ। ਉਹਦੇ ਬਾਅਦ ਆਪਣੀ ਮਰਜ਼ੀ ਦੇਖੋ, ਜੇ 200, 100, 150 ਭਰੀ ਛਿੱਲ ਕੇ ਜਾਣਾ, ਛਿੱਲ ਕੇ ਚੱਲ ਜਾਓ, ਦਿਹਾੜੀ ਲਾ ਜਾਓ ਉਰੇ। ਦੂਈ ਪਰਚੀ ਥੋੜਾ ਘੱਟ ਟਾਈਮ ਲੱਗਣਾ। ਠੀਕ ਨਹੀਂ ਗੱਲ? ਐਸੇ ਕਰ ਲਓ। ਹੁਣ ਚਾਹ ਪੀ ਲਈ ਸਾਰੇ ਕੋ ਪਈ ਹੈ?
ना, चाय तो एक में है पड़ा हुआ।
ਫਿਰ ਉਹਨਾਂ ਨੇ ਦੂਆ ਥਰਮੋਸ ਲੈ ਜਾਵਾਂ ਹੈ।
थर्मस रहने दीजिएगा।
ਇੱਕ ਰਹਿਣ ਦਈਏ?
हाँ, एक रहने दीजिए।
ਚੱਲ ਠੀਕ ਹੈ।
ਚੱਲੀਏ ਫਿਰ?
ਚੱਲ ਚੱਲੀਏ।
ਚਲੋ ਜੀ, ਮੈਂ ਲਿਆਉਂਦੇ ਫਿਰ 12 ਕੁ ਵਜੇ ਟਰਾਲੀ।
हाँ, 12 बजे ले आइए।
ਬਾਏ 12 ਵਜੇ।
ਮੋਟੂ, ਕਾਇਮ ਹੈ? ਕਾਇਮ ਹੈ ਚਾਹੀਦਾ।
ਪੂਰਾ ਕਾਇਮ ਹੈ।
ਮੀਂਹ ਦੀ ਛਲਾਈ ਵੀ ਕੁਛ ਨਹੀਂ ਸਾਲੀ, ਮੈਂ ਦੇਖ ਲਿਆ।
ਪੱਤੀ ਨਹੀਂ ਉਤਰਦੀ, ਛਲਾਈ ਕਿਆ ਹੋਣੀ ਹੈ, ਪੱਤੀ।
ਸੁੱਕੇ ਦਾ ਕੰਮ ਸੁੱਕੇ ਦਾ ਹੀ ਆ।
ਨਹੀਂ ਨਾ, ਐ ਮੰਨਦੇ ਆਵੇ ਦਗੜ ਦਗੜ ਪੱਤੀ ਨੂੰ ਪੱਤੀ ਤੋੜੀ ਜਾਂਦੀ ਫਿਰ ਤਾਂ। ਯਾਰ ਸੁੱਕੇ ਦੀ ਕਢਾਈ ਹੈ ਨਾ, ਪੱਤੀ ਨੂੰ ਪੱਤੀ ਤੋੜੀ ਜਾਂਦੀ। ਹੁਣ ਤਾਂ ਹਲੇ ਦਾਸ ਨਹੀਂ ਉਤਾਰਦਾ ਪੱਤੀ।
ਗਿੱਲਾ, ਗਿੱਲੇ ਦਾ ਫਰਕ।
ਉਹ ਨਹੀਂ, ਪੱਤੀ ਮੇ ਪੱਤੀ ਫਸ ਕੇ ਉਤਰੀ ਜਾਂਦੀ ਹੈ।
ਆ ਭਾਈ ਖਤਰੋਂ ਕੇ ਖਿਲਾੜੀ।
ਖਤਰੋਂ ਕੇ ਖਿਲਾੜੀ
ਐਂ ਹੋ ਜਾਂਦਾ ਇਹ, ਐਂ। ਤੂਤ ਵੀ ਵੱਢਣਾ ਐ, ਦੁਖੀ ਕਰਦਾ ਇਹ।
ਇਹ ਦੋ ਟਹਿਣੇ ਵੱਢਦੇ ਆ।
ਚੱਲ ਚੱਲੀਏ ਫਿਰ, ਚੱਲ ਚੱਕ ਥਰਮੋਸ ਕੋਈ।
ਬਾਕੀ ਤਾਂ ਉੱਚਾ ਹੀ ਆ ਹੈ ਦੋ ਨੀਵੇਂ।
ਥਰਮੋਸ ਚੱਕ ਲੈ, ਚੱਲੀਏ।
ਕੁਹਾੜੀ ਲਿਆਉਂਦੇ ਆਉਂਦੇ। ਠੀਕ ਨਹੀਂ?
ਚੱਕ ਲੈ ਥਰਮੋਸ।
ਉੱਥੇ ਹੀ ਪਈ ਆ ਥਰਮੋਸ ਤਾਂ ਪਈ ਆ, ਤੂੰ ਚੱਕ ਲੈ, ਮੈਂ ਡੱਬਾ ਚੱਕ ਲਿਆ ਮੈਂ। ਮੈਂ ਚੱਕਦਾ।
ਲੋ ਜੀ, ਮੰਡਮਾ ਪਹੁੰਚੇ ਆ।
ਪਹੁੰਚ ਗਏ ਭਾਈ ਮੰਡਮਾ।
ਆਹੀ ਤੱਗੀ ਪਾਣੀ ਖੜੀ, ਨੀਵੀਂ ਹੋਣੀ ਜਗ੍ਹਾ ਉਰੇ ਨਾ। ਉਹ ਪਰਾਂ ਵਾਲਾ ਵੀ ਉਤਰਿਆ ਕਿਆਰੇ ਦਾ ਫਿਰ।
ਤਾਂ ਉਤਰ ਜਾਣਾ ਹੁਣ, ਕੁਛ ਨਹੀਂ ਹੁੰਦਾ ਇਹਨੂੰ। ਚੱਲ ਦੇਖ ਲੈਂਦੇ, ਨਹੀਂ ਡੱਬਾ ਲੈ ਕੇ ਆ, ਉੱਥੇ ਨੂੰ ਉਤਰ ਜਾਣਾ ਪਾਣੀ ਖਾਲ ਚ। ਆਹ ਚੂਬੜੀ ਖੜੀ ਇੱਕ ਬਸ।
ਚੂਬੜੀ ਆ ਬਸ ਇੱਕ।
ਹੈ ਕਿ ਨਹੀਂ?
ਬਾਕੀ ਕਣਕ ਵਧੀਆ ਐਨ ਟੌਪ ਹੈ ਜੀ।
Top, top.
ਇਹ ਆਪਾਂ ਨੇ ਜਿਹੜੀ ਵਾਹ ਕੇ ਬੀਜੀ ਤੀ ਉਹ ਹੈ। ਹਾਂ। ਅਰੇ ਉਹ ਖੇਤ ਦੇਖ ਲਾ ਕਿਆ ਟੌਪ ਦਾ ਖੜਾ ਉੱਪਰ। ਕਣਕ ਸਾਰੀ ਉਹ ਠੀਕ ਖੜੀ ਆ।
ਖੇਤ ਉੱਚਾ ਆ।
ਆ ਵੀ ਕਣਕ ਵਧੀਆ ਜੰਮੀ ਵੀ ਜੀ ਐਨ।
ਕਣਕ ਸਾਰੀ ਠੀਕ ਆ ਹੁਣ।
ਲੋਟ ਆ ਗਈ।
ਬਸ, ਬਸ, ਮੀਂਹ ਹਿਸਾਬ ਦਾ ਪਿਆ, ਨਹੀਂ ਲੋਟ ਨਹੀਂ ਤੀ ਹੈਗੀ। ਜੇ ਕਿਤੇ ਮੀਂਹ ਜ਼ਿਆਦਾ ਪੈਂਦਾ ਨਾ, ਫੇਰ ਕੰਮ ਖਰਾਬ ਤਾ। ਲੈ ਵੀ ਲੱਗ ਗਿਆ ਸੂਰਜ, ਪਿੰਡ ਨਿਕਲਿਆ ਹੁਣ। ਹੈਂ? ਇੱਥੇ ਲੇਟ ਨਿਕਲਦਾ, ਪਿੰਡ ਧੁੱਪ ਨਿਕਲਿਆ ਹੀ ਹੋਣੀ।
ਕਹਿੰਦਾ ਵੀ ਪਿੰਡ ਧੁੱਪ ਨਿਕਲੇ ਹੋਣੀ।
ਵਧੀਆ, ਵਧੀਆ, ਕਿਰਪਾ।
ਉਹ ਲੱਗ ਗਿਆ ਸੀ।
ਲੱਗ ਗਿਆ ਮਾੜਾ ਜਿਹਾ।
ਆ ਗਿਆ। ਆ ਗਿਆ।
ਇੱਥੇ ਆਏ ਆ, ਇੱਥੇ 2-3 ਘੰਟੇ ਲੇਟ ਨਿਕਲਦਾ।
ਦਰਿਆ ਕਰਕੇ।
ਦਰਿਆ ਕਰਕੇ ਨਾ ਧੁੰਦ ਜ਼ਿਆਦਾ।
ਠੰਡ ਵੀ ਪੈਣੀ ਜ਼ਰੂਰੀ ਆ, ਹੁਣ ਮੀਂਹ ਤੇ ਹੀ ਠੰਡ ਪੈਣੀ ਤੀ ਇਹ।
ਹਾਂ।
ਜਿੱਦਾਂ ਪੈਰ ਜਿਹਾ ਖੜ ਗਿਆ ਨਾ, ਵਿੱਚ ਸਨਕੋਰ ਪਾਈਏ।
ਇਹਦੇ ਮੈਂ ਸਨਕੋਰ ਪਾ ਕੇ ਨਾ, ਕਿੰਨੀ ਕਿੰਨੀ ਪਾਈ ਦੀ ਅੱਗੇ ਆਪਾਂ ਨੇ?
200-200 ਗ੍ਰਾਮ ਪਾਉਣੀ ਆ। ਅੱਗੇ 250-250 ਵੀ ਪਾ ਲਈ।
200-200 ਗ੍ਰਾਮ ਪਾ ਕੇ ਨਾ ਇਹਦੇ ਮੈਂ ਸਨਕੋਰ ਦੂਹਰਾ ਛਿੱਟਾ ਦੇਣਾ ਰੇਹ ਦਾ ਫਿਰ।
ਹਾਂ।
ਸਿੰਗਲ ਨਹੀਂ ਦੇਣਾ, ਮੁੱਠੀ ਜਿਹੜੀ ਲੀਕ ਨਾ ਹੋਵੇ ਬਸ ਆਹ। ਠੀਕ ਨੀ ਗੱਲ?
ਜੇ ਸਿੰਗਲ ਵੀ ਦੇਤਾ ਉਹਨੇ ਵੀ ਨਹੀਂ ਛੱਡਣੀ ਹੈ।
ਛੱਡਣੀ ਹੈ, ਫਿਰ ਮੁੱਠੀ ਨਹੀਂ ਨਾ ਲੀਕ ਹੋਵੇ।
ਮੁੱਠੀ ਲੀਕ ਹੁੰਦੀ।
ਮੁੱਠੀ ਲੀਕ ਨਾ ਹੋਵੇ ਉਹਦੀ, ਹੋਰ ਕੋਈ ਗੱਲ ਨਹੀਂ ਹੈਗੀ। ਜੇ ਚਾਰ ਟੋਟੇ ਪਾਉਣੇ ਆ, ਮੰਨ ਕੇ ਚੱਲ, ਚਾਹੇ ਦੋ ਮਾ ਸਿੱਟ ਤੂੰ ਉਹਨੂੰ। ਛੇ ਪਾਉਣੇ, ਤਿੰਨ ਮਾ ਸਿੱਟ ਦੇ।
ਬਸ।
ਪਰ ਮੁੱਠੀ ਲੀਕ ਨਾ ਹੋਵੇ। ਫਿਰ ਮੁੱਠੀ ਜੇ ਜ਼ਿਆਦਾ ਰੇਹ ਭਰਦੇ ਆਪਾਂ ਮੁੱਠੀ, ਫਿਰ ਥੈਲੇ ਨੂੰ, ਫਿਰ ਜੇ ਥੈਲਾ ਪੂਰਾ ਪਾਉਣਾ, ਪੂਰੀ ਮੁੱਠੀ ਭਰਨੀ ਪੈਂਦੀ ਹੈ, ਫਿਰ ਉਹ ਲੀਕ ਹੁੰਦੀ ਮੁੱਠੀ। ਫਿਰ ਮੁੱਠੀ ਲੀਕ ਨਾ ਹੋਵੇ, ਫਿਰ ਦਾਣਾ ਇਹ ਗਿਰੇ ਕੱਲਾ ਕੱਲਾ। ਸਮਝਿਆ ਗੱਲ?
ਬੰਦੇ ਵੀ ਫਿਰ ਚਾਰ ਚਾਹੀਦੇ ਪਾਉਣੇ ਵਾਲੇ।
ਚਾਰ ਆ ਜੂਗੇ ਤਾਂ ਕਿਆ।
ਦੋ ਛੋਟੇ ਲੋਟ ਚਾਹੀਦੇ, ਦੋ ਬੜੇ ਹਾਂ, ਤੇ ਨਿਬੜਦਾ ਹੈ।
ਦੋ ਲੰਬੇ ਲੋਟ। ਠੀਕ ਨੀ ਗੱਲ? ਚਾਰ ਲਿਆਉਂਗੇ, ਪਰ ਛਿੱਟਾ ਤਾਂ ਆਪ, ਜਦ ਦਵਾਈ ਪਾਉਣੀ ਫਿਰ ਆਪ ਛਿੱਟਾ ਦੇ ਹੋਣਾ।
ਉਹ ਤਾਂ ਹੈ ਵਾ।
ਸਮਝਿਆ ਗੱਲ? ਤਾਂ ਕਿਤੇ ਨਹੀਂ।
ਟਾਈਮ ਲੱਗ ਜੂ।
ਟਾਈਮ ਲੱਗ ਜੂ ਤਾਂ ਕਿਆ ਹੈ। ਹੈ ਕਿ ਨਹੀਂ? ਦੋਹਾਂ ਦਾ ਇਕੱਠਾ ਨਹੀਂ
ਤੇ ਕੱਲੇ ਪੇੜਾਂ ਦੇ ਲੱਗੀ ਬੜੀਆਂ ਹੋਈਆਂ।
ਜਾਣੀ ਕਿ 5 ਕਿੱਲੇ ਦਾ ਚੱਕ ਲਿਆਉਂਗਾ, ਪੰਜ ਦਾ ਫੇਰ ਦੂਏ ਦਿਨ ਪਾ ਦੂੰਗੇ ਤਾਂ ਕਿਆ।
ਕਣਕ ਉਹ ਵੀ ਵਧੀਆ ਆਪਣੀ ਪਰਲੀ। ਨਹੀਂ, ਉਹੋ ਜਿਹੀ ਹੋਣੀ ਸੀ ਕਣਕ ਇਹ ਪਰਲੀ ਵਰਗੀ।
ਉਹ ਆਪਣੇ ਨਾਲ ਬੀਜੀ ਦੀ ਉਹ।
ਉਹ ਨਾਲ ਬੀਜ ਹੋਈ ਦੀ। ਹਾਂ। ਚੱਲ ਫਿਰ ਵੀ ਸੂਤ ਆ ਗਿਆ ਬੇਲਿਆਂ
ਨਾਲ। ਆ ਗਿਆ ਬਾਈ, ਪਹਿਲਾਂ ਤਾਂ ਸਾਲਾ ਧੜਕੋ ਜੀ ਗਈ ਦੀ ਸਭ ਰੱਖ ਦੇ। ਜ਼ਰੂਰੀ ਸਾਲਾ ਕੰਮ <laughs> ਰਹੇ ਵਧੀਆ, ਕਾਹਲੀ ਕਾਹਲੀ ਚ ਵਧੀਆ ਰਹਿ ਗਏ। ਹਾਂ। ਪਰ ਤਾਂ ਪੜਤ ਜੀ ਕਰਕੇ ਬੀਜਤੀ। ਬਹੁਤ ਥੈਲੇ ਲਾਏ ਤੇ ਉੱਥੇ ਬੱਤਕਾਂ ਹੁੰਦੀਆਂ ਦੀਆਂ। ਉੱਥੇ ਬੈਣਾ ਆਉਂਦੀ ਹੁਣ ਜਵੀ ਜੀ ਕੋਲ।
ਜਵੀ ਤੰਗ ਬਾਣਾ ਆ ਯਾਰ, ਉਠਾਂ ਚੱਲੀਏ।
ਉੱਥੇ ਥੈਲੇ ਲਾਉਂਦਾ ਮੈਂ ਆ ਕੇ ਥੈਲੇ ਲਾਉਂਦਾ ਸਾਲੇ ਅਮਰੂਦ ਬੜੇ ਮਿੱਠੇ ਨੇ।
ਅਮਰੂਦ ਮਿੱਠੇ ਆ, ਲੈ ਚੱਲ ਦੋ ਚਾਰ।
ਹੈਂ?
ਲੈ ਚੱਲ। ਗੁੱਲੀ ਡੰਡਾ ਜੰਮਦਾ ਉਰੇ ਨਾ।
ਜੰਮਦਾ ਬਰੀਕ ਬਰੀਕ।
ਪਹਿਲਾਂ ਤਾਂ ਆਪਾਂ ਨੇ ਬਾਈ ਸਪਰੇਅ ਕਰੀ ਤੀ ਇਹਦੇ ਚ, ਆ ਵੀ ਜੰਮ ਰਹੀ ਆ ਹਲੇ ਕਣਕ ਉਰੇ।
ਮੇਰੀ ਗੱਲ ਸੁਣ, ਇਹਦੇ ਹੁਣ ਪੈਰ ਖੜ ਗਿਆ ਇਹਦੇ ਚ, ਬਸ ਚੱਕ ਲਿਆ ਦਵਾ ਯਾਰ ਹਰੇ।
ਕਣਕ ਤਾਂ ਬਹੁਤ ਟੌਪ ਦੀ ਜੰਮੀ ਵੀ ਆ ਯਾਰ।
ਕਣਕ ਠੀਕ ਹੈ ਨਾ?
ਹਨਾ?
ਕਣਕ ਟੌਪ ਦੀ ਹੈ। ਕਣਕ ਤਾਂ ਉਹ ਵੀ ਗੈਲ ਰਲ ਗਈ, ਛਿੱਟਾ ਦਿੱਤਾ ਮੈਂ ਉਹਦੇ।
ਜਿੱਥੇ ਹੈ ਇੰਦੀ ਮਾੜੀ
ਉਹ ਛਿੱਟਾ ਦਿੱਤਾ, ਉਹ ਦੇਖ ਗੈਲੇ ਬਰਾਬਰ ਹੀ ਹੋ ਗਈ।
ਉਹ ਉੱਥੇ ਵੀ ਦਿੱਤਾ ਉਹਦਾ ਮੂਹਰੇ।
ਸਾਰੀ ਜੰਮੀ।
ਚਲੋ ਦੇਖਦੇ ਆਂ ਬਾਈ ਹੁਣ ਪ੍ਰੋਸੈਸ ਕਿਆ ਬਣਦਾ।
ਪ੍ਰੋਸੈਸ ਤਾਂ ਬਣਿਆ ਪਈ ਹੈ।
ਹੈਂ?
ਬਣਿਆ ਪਈ ਹੈ, ਸਪਰੇਅ ਕਰਨ ਦੀ ਲੋੜ ਨਹੀਂ ਪੈਣੀ, ਸਨਕੋਰ ਸਿੱਟ ਦੇ ਬਸ।
ਸਨਕੋਰ ਸਿੱਟਦਾ ਨਹੀਂ ਉਹ ਤੇ।
ਚੌੜਾ ਪੱਤਾ ਵੀ ਚੱਕ ਦੇਣਾ ਇਹਨੇ।
ਪਹਿਲਾਂ ਰੇਹ ਚ ਸਨਕੋਰ ਸਿੱਟ, ਹਾਂ। ਉਹਦੇ ਬਾਅਦ ਉਹਦੀ ਸਪਰੇਅ ਕਰਦੇ ਆ ਮੈਗਨੀਸ਼ੀਅਮ ਜੀ ਦੀ।
ਆਹੋ।
ਜਿਹੜੀ ਲਿਆ ਕੇ ਰੱਖੀ ਵੀ ਆ।
ਆਹੋ, ਪੈਰਾਂ ਨੂੰ ਕਾਰਾਂ ਲਾ ਦੀ ਉੱਧਰ ਆ ਜਾ।
ਸਾਰੀ ਵਿੱਚੇ ਉਹਦੇ ਉਹ।
ਨਾ ਪਾਣੀ ਉਹਦੇ ਤੇ। ਹਾਂ, ਖੱਬਲ ਬੜੇ ਸਾਫ਼ ਕਰਨੇ ਪੈਂਦੇ ਆ। ਕਣਕ ਤਾਂ ਟੌਪ ਦੀ ਆ ਬਾਈ।
ਇੱਕ ਪਾਣੀ ਆ ਖੜਾ ਉਰੇ ਤਲੀ।
ਉਹ ਕਿਤੇ ਨਹੀਂ, ਕੁਛ ਨਹੀਂ ਕਹਿੰਦਾ।
ਆਹ 371 ਬੀਜ ਹੈ ਬਾਈ, ਆਹ ਵਾਲਾ। ਆਹ ਹੈਗਾ 187 ਬੀਜ, 187 ਬੀਜ ਦਾ ਫਰਕ ਹੈ।
ਖਾ ਲੈਣੇ ਇਹਨੇ।
187 ਬੀਜ ਦਾ ਸਿਰਾ ਹੈ, ਮੈਂ ਦੇਖ ਲਿਆ।
ਕਿਹੜਾ?
ਕਣਕ ਦਾ।
ਆਹੋ, ਜਿਹੜਾ ਸਿਰੇ ਤੇ ਹੀ।
ਹਾਂ, ਆਹ ਸਾਰਾ 187, ਆਹ ਸਾਰਾ ਹੀ ਉਹ ਤੱਕ ਲੰਘ ਗਿਆ ਉੱਧਰ। ਹੈਂ? ਆਹ 171, 371 ਬੀਜ ਆਹ। ਇਹ ਬੀਜ ਸਾਲਾ ਉਹ ਨਹੀਂ ਕਰਦਾ ਥੱਲੇ ਤੇ।
ਫਟਾਰਾ ਨਹੀਂ ਕਰਿਆ।
ਹਾਂ।
ਹੈਂ?
ਚੱਲ ਫਿਰ ਵੀ ਠੀਕ ਆ, ਪਰ ਆਹ ਦੇਖ ਤੂੰ ਕਿਹੋ ਜਿਹਾ ਖੜਾ 187, ਹੈਂ?
ਆਹ ਵਧੀਆ ਜੀ।
ਥੱਲੇ ਹੀ ਫੁੱਟੀ ਜਾਂਦੀ ਹੈ।
ਭਰਿਆ ਪਿਆ ਖੇਤ ਜਮਾਂ ਹੀ। ਪਰ ਇੱਕ ਆਹ ਛਿੱਟਾ ਲੱਗ ਗਿਆ ਅਗਲਾ, ਜਮਾਂ ਹੀ ਧਰਤੀ ਲੁਕੋ ਜਾਣੀ ਨੇ। ਚੱਲੀਏ ਫਿਰ?
ਚੱਲ ਚੱਲੀਏ, ਦੇਖੀਏ।
ਗੰਨੇ ਦੀ ਚੱਲੀ ਲਦਾਈ।
ਹੈਂ?
ਲਦਾਈ ਕਰਾਈਏ।
ਇਹ ਤਾਂ ਟਾਈਮ ਤਾਂ ਨਹੀਂ ਹੋਇਆ ਗੰਨੇ ਦਾ ਯਾਰ, ਅਜੇ ਕਿੱਥੇ ਹੋਊਗਾ ਟਾਈਮ? ਅਜੇ ਤਾਂ ਕੁਝ ਵੀ ਟਾਈਮ ਨਹੀਂ ਹੋਇਆ ਹੈਗਾ।
ਰੋਟੀ ਰੂਟੀ ਖਾਂਦਿਆਂ ਨੂੰ ਹੋਏ ਜਾਣਾ।
10 17।
ਭਈਏ ਵੀ ਸੱਤ ਐ।
10 17 ਹੋ ਗਏ, ਹੁਣ ਕਰ ਤਾਂ ਦੇਣੀ ਉਹਨਾਂ ਨੇ।
ਹਾਂ, ਹੁਣ ਤੇ ਜ਼ਿਆਦਾ ਆਇਆ, ਤਿੰਨ ਤਿੰਨ ਭਰੀਆਂ ਕਰਤੀਆਂ ਉਹਨੇ, ਦੋ ਦੋ।
ਚੱਲ ਤਿੰਨ ਤਿੰਨ ਕਰਤੀਆਂ, ਉੱਥੇ ਜਿਹੜੇ ਪਰਚੀਆਂ ਮੁੱਕ ਗਈਆਂ, ਫਿਰ ਦੂਈ ਪੈ ਜੂ, ਜ਼ਿਆਦਾ ਘੱਟ।
ਚਲਾਕ ਬਹੁਤ ਐ ਦਲੀਪ ਆ ਉਹ। ਹਾਂ, ਉਹਨੇ ਫਾਲਤੂ ਤੋਰਨਾ।
ਹਾਂ।
ਉਹਨੇ ਫਾਲਤੂ ਲੱਦਣਾ।
ਇੱਧਰ ਨੂੰ ਸਭ ਵੀ ਗਿੱਲਾ ਹੀ ਐ। ਇੱਥੇ ਨੂੰ ਆ ਜਾ। ਮੈਂ ਕਹਿੰਦਾ ਉੱਪਰ ਨੂੰ ਘੁੰਮਿਆ, ਪੈਰ ਲਿਬੜ ਜਾਣ ਤੇਰੇ।
ਚੱਲ ਮੈਂ ਆਇਆ। ਚਲੋ ਠੀਕ ਹੈ ਜੀ ਬਾਈ।
ਖੜ ਜਾ ਇੱਕ ਮਿੰਟ, ਓ ਖੜ ਜਾ।
ਫੇਰ ਮਿਲਦੇ ਆ।
ਪੁਲ ਲਾਵਾਂ ਤੈਨੂੰ।
ਕਿਸੇ
ਜੁੱਤੀ ਪਾ ਕੇ ਆਉਂਗੇ ਸਾਲੀ ਮਹਿੰਗੀ ਖੇਤ ਨੂੰ।
ਅਗਲੇ ਵਲੌਗ।
ਪਲਾਸਟਿਕ ਜੀ ਦੀ ਪਾ ਕੇ ਆਓ ਤੁਸੀਂ, ਚੱਲ।
ਫੇਰ ਮਿਲਦੇ ਜੀ ਕਿਸੇ ਅਗਲੇ ਵਲੌਗ 'ਚ। ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।